ਮੈਨੂੰ ਬਹੁਤ ਕਿਸੇ ਵੇਲੇ ਨਾ ਮਨ 'ਚ ਤਕਲੀਫ ਆਉਂਦੀ ਇਸ ਗੱਲ ਦੀ। ਮੈਂ ਨਾਮਧਾਰੀਆਂ ਵਾਸਤੇ ਬਹੁਤ ਆਖਦਾ, ਕਈ ਨਾਮ ਸਿਮਰਨ ਨਹੀਂ ਕਰਦੇ, ਈਰਖਾ ਕਰਦੇ ਨੇ ਵਿੱਚ ਕਈ ਬੰਦੇ। ਤੇ ਸਤਿਗੁਰਾਂ ਦਾ ਹੁਕਮ ਹੈ ਵੀ ਜਿਹੜਾ ਨਾਮ ਸਿਮਰਨ ਨਾ ਕਰੇਗਾ ਨਾ, ਉਹ ਦੁਖੀ ਹੋਏਗਾ। ਸਾਧ ਸੰਗਤ ਜੀ, ਮੈਂ ਤੁਹਾਨੂੰ ਦੁਖੀ ਨਹੀਂ ਵੇਖਣਾ ਚਾਹੁੰਦਾ। ਸੋ ਫਿਰ ਕਿੰਨੀ ਤੁਸੀਂ ਇਹ ਦੱਸੋ ਵੀ ਇਸ ਚੀਜ਼ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਬੰਦੇ ਨਹੀਂ ਇਕੱਠੇ ਕਰਨੇ ਪੈਂਦੇ, ਸੁੱਖ ਲੈਣਾ ਹੈ, ਸਤਿਗੁਰਾਂ ਨੇ ਹੁਕਮ ਦਿੱਤਾ ਵੀ ਈਰਖਾ ਛੱਡ ਦਿਓ ਤੇ ਸੁਖੀ ਹੋ ਜਾਓ। ਇਹ ਕਿੰਨੀ ਚੀਜ਼, ਇਹਦੇ 'ਚ ਕੁਝ ਨਹੀਂ ਕਰਨਾ। ਈਰਖਾ ਇਹੋ ਜਿਹੀ ਚੀਜ਼ ਹੈ ਜਿਹਨੂੰ ਕੋਈ ਹੱਥ ਪੈਰ ਨਹੀਂ ਲੱਗੇ, ਪਰ ਛੱਡਦੀ ਨਹੀਂ ਉਹ। ਤੁਸੀਂ ਤਗੜੇ ਹੋ ਕੇ ਉੱਦਮ ਕਰੋ, ਸਤਿਗੁਰਾਂ ਦੇ ਹੁਕਮ ਮੰਨੋ। ਤੁਹਾਨੂੰ ਇਹ ਪਤਾ ਵੀ ਪਿੱਛੇ ਜਿੰਨੇ ਸਤਿਗੁਰਾਂ ਨੇ ਹੁਕਮ ਕੀਤੇ ਨੇ, ਉਹ ਸਾਰੇ।